ਇਟਲੀ ਦੇ ਸ਼ਹਿਰ ਕੋਇਨਸਾਨੋ ਦੀ ਓਲੀਓ ਦੇ ਵਿੱਚ ਤੁਹਾਡਾ ਸਵਾਗਤ ਹੈ।
ਬਈ ਬੋਰਗੋ ਸੰਜਾਕਮੋ ਦਾ ਗੁਰਦੁਆਰਾ, ਗੁਰਦੁਆਰਾ ਸਾਹਿਬ ਬਾਬਾ ਮੱਖਣ ਸ਼ਾਹ ਲਵਾਣਾ ਸਿੱਖ ਸੈਂਟਰ ਬੋਰਗੋ ਸੰ
ਇਹ ਪੰਡਿਤ ਜੀ ਬਾਰੇ ਦੱਸ ਦਈਏ, ਇਹ ਪੰਡਿਤ ਜੀ ਬੜੇ ਮਸ਼ਹੂਰ ਪੰਡਿਤ ਜੀ ਆ ਸਾਡੇ ਇੱਥੇ ਇਟਲੀ ਦੇ। ਅਹ ਵਿਰਾਟ ਕੋਹਲੀ ਤੇ Anushka Sharma Di Marriage ਹੋਈ ਸੀ ਕੁਝ ਸਾਲ ਪਹਿਲਾਂ। ਇਟਲੀ ਦੇ ਸ਼ਹਿਰ ਕੋਇਨਸਾਨੋ ਦੀ ਓਲੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਇੱਥੋਂ ਇੱਕ ਗੁਰੂ ਘਰ ਨੂੰ ਜਾ ਰਹੇ ਹਾਂ ਅਸੀਂ। ਇੱਥੇ ਸਾਡੇ ਲਾਗੇ ਗੁਰੂ ਘਰ ਆ, ਉਹਦਾ ਨਾਮ ਬੋਰਗੋ ਸੰਜਾਕਮੋ, ਪਿੰਡ ਦਾ ਨਾਮ ਹੈਗਾ ਬੋਰਗੋ ਸੰਜਾਕਮੋ। ਬੋਰਗੋ ਸੰਜਾਕਮੋ ਚੱਲੇ ਹਾਂ। ਕਾਫੀ ਆਬਾਦੀ ਆ ਉੱਥੇ ਇਸ ਇਲਾਕੇ ਦੇ ਵਿੱਚ। ਆਪਣੇ ਇੱਥੇ ਦੇ ਪਿੰਡਾਂ ਦੇ ਕਾਫੀ ਲੋਕ ਇੱਥੇ ਸਿੰਘ ਜਾਂਦੇ ਆ, ਆਪਣੇ ਮੁੰਡੇ ਪੰਜਾਬੀ ਗੁਰੂ ਘਰ ਦੇ ਵਿੱਚ। ਸੋ ਅਸੀਂ ਵੀ ਉੱਥੇ ਚੱਲੇ ਹਾਂ ਅੱਜ ਮੱਥਾ ਟੇਕਣ। ਦਿਖਾਉਂਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਦਾ ਗੁਰੂ ਘਰ ਆ। ਤੇ ਅੱਜ ਵੈਸੇ ਸੈਟਰਡੇ ਆ, ਸੈਟਰਡੇ ਨੂੰ ਤਾਂ ਰਸ਼ ਘੱਟ ਹੁੰਦਾ, ਪਰ ਕਿਸੇ ਵੀਰ ਭਾਈ ਨੇ ਕਿਸੇ ਨੇ ਪਾਠ ਰਖਾਇਆ ਵਾ ਤੇ ਉੱਥੇ ਚੱਲੇ। ਸੋ ਮਿਲਦੇ ਹਾਂ ਜਾ ਕੇ ਗੁਰੂ ਘਰ ਦੇ ਵਿੱਚ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦਾ ਗੁਰੂ ਘਰ ਹੈ ਇੱਥੇ ਇਟਲੀ ਦੇ ਵਿੱਚ ਆਪਣੇ ਲੋਕਾਂ ਨੇ ਬਣਾਇਆ ਵਾ। ਜੁੜੇ ਰਹੋ।
ਬਈ ਬੋਰਗੋ ਸੰਜਾਕਮੋ ਦਾ ਗੁਰਦੁਆਰਾ, ਗੁਰਦੁਆਰਾ ਸਾਹਿਬ ਬਾਬਾ ਮੱਖਣ ਸ਼ਾਹ ਲਵਾਣਾ ਸਿੱਖ ਸੈਂਟਰ ਬੋਰਗੋ ਸੰਜਾਕਮੋ
ਤਰ੍ਹਾਂ ਦਾ ਗੁਰਦੁਆਰਾ ਬਣਿਆ ਵਾ ਇੱਥੇ। ਅੱਛੀ ਬਿਲਡਿੰਗ, ਨਿਸ਼ਾਨ ਸਾਹਿਬ ਝੂਲਦੇ ਆ, ਮੀਰੀ ਪੀਰੀ ਦੇ ਨਿਸ਼ਾਨ। ਐਂਟਰ ਹੁੰਦੇ ਹੀ ਜੋੜਾ ਘਰ। ਕਾਫੀ ਸੰਗਤ ਆਉਂਦੀ ਹੈ ਇੱਥੇ ਕਿਉਂਕਿ ਬਹੁਤ ਕਾਫੀ ਬੜਾ ਜੋੜਾ ਘਰ ਬਣਾਇਆ ਵਾ। ਸ਼ਨੀ ਐਤਵਾਰ ਕਹਿੰਦੇ, ਐਤਵਾਰ ਨੂੰ, ਸ਼ਨੀਵਾਰ ਨੂੰ ਸ਼ਾਮ ਨੂੰ ਤੇ ਐਤਵਾਰ ਨੂੰ ਦਿਨੇ ਬਹੁਤ ਇੱਥੇ ਪ੍ਰੋਗਰਾਮ ਹੁੰਦਾ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਥੱਲੜੇ ਪਾਸੇ ਲੰਗਰ ਹਾਲ, ਹੱਥ ਧੋਣ ਨੂੰ ਜਗ੍ਹਾ ਬਣੀ ਹੋਈ ਹੈ ਤੇ ਲੰਗਰ ਹਾਲ ਬਣਿਆ ਵਾ, ਖੁੱਲ੍ਹਾ ਡੁੱਲਾ ਲੰਗਰ ਹਾਲ। ਹਾਂਜੀ ਹਾਂ, ਇਸ ਤਰ੍ਹਾਂ ਦਾ ਲੰਗਰ ਹਾਲ ਆ ਇੱਥੇ।
ਵਧੀਆ ਬਿਲਡਿੰਗ ਬਣਾਈ ਹੋਈ ਹੈ। ਗਰਮੀ ਹੈ, ਇੱਥੇ ਪੱਖੇ ਚੱਲ ਰਹੇ ਆ ਉੱਪਰ। ਦੇਖੋ, ਬੱਚੇ ਬੈਠੇ ਆ, ਚਾਹ ਪਾਣੀ ਦਾ ਇੰਤਜ਼ਾਮ ਹੋ ਰਹੇ ਹੈ। ਹੱਥ ਧੋ ਲਈਏ ਪਹਿਲਾਂ। ਮਹਾਰਾਜ ਦਾ ਪ੍ਰਕਾਸ਼ ਉੱਪਰਲੀ ਸਾਈਡ ਕਰਿਆ ਹੋਇਆ। ਚਲੋ, ਵਾਹਿਗੁਰੂ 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 ਵਾਹਿਗੁਰੂ।
ਮਨ ਤਨ ਮੁਖ ਹਰ ਨਾਮ ਦਿਆਲ,
ਗੁਰਦੁਆਰਾ ਸਾਹਿਬ ਦੀ ਬਿਲਡਿੰਗ
ਹਰ ਨਾਮ ਦਇਆਲ,
ਹੈ।
ਹਰ ਨਾਮ ਦਇਆਲ।
ਵਾਹਿਗੁਰੂ
ਮਨ ਤਨ ਮੁਖ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮਨ ਤਨ ਮੁਖ ਹਰ ਨਾਮ ਦਇਆਲ। ਨਾਨਕ ਤਜੀਅਲੇ ਅਵਰ ਜੰਜਾਲ। ਮਨ ਤਨ ਮੁਖ ਹਰ ਨਾਮ। ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਸੋਭਾ, ਮਿਲੈ ਸੁਖ ਨਾਮ ਹਰਿ ਸੋਭਾ, ਚਿੰਤਾ ਲਾਏ ਹਮਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ। ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੇ। ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੇ, ਹਾਰ ਪਰਿਓ ਤਉ ਦੁਆਰੇ, ਹਾਰ ਪਰਿਓ।
ਗੁਰਦੁਆਰੇ।
ਕਾਫੀ ਪੁਰਾਣਾ ਗੁਰੂ ਘਰ ਆ ਇਹ, ਪੰਦਰਾਂ ਸੋਲਾਂ ਸਾਲ ਤੋਂ ਵੱਧ ਟਾਈਮ ਮੈਨੂੰ ਲੱਗਦਾ ਇਹਨੂੰ ਹੋ ਗਿਆ, ਕਿਉਂਕਿ ਅਸੀਂ ਇਹਦੇ ਵਿੱਚ ਗੁਰੂ ਘਰ ਦੇ ਵਿੱਚ ਆਉਂਦੇ ਰਹੇ ਹਾਂ ਪਹਿਲਾਂ ਦੋ ਹਜ਼ਾਰ ਸੱਤ ਅੱਠ ਦੇ ਵਿੱਚ। ਗੁਰਦੁਆਰਾ ਮੱਖਣ ਸ਼ਾਹ ਲਬਾਣਾ ਟਰਸਟ ਦੇ ਨਾਂ 'ਤੇ ਮਸ਼ਹੂਰ ਹੈ ਸਿੱਖ ਸੈਂਟਰ ਇਹ ਬੋਰਗੋ ਸੰਜਾਕਮੋ ਦੇ ਵਿੱਚ। ਅਤੇ ਆਲੇ ਦੁਆਲੇ ਕਾਫੀ ਪਿੰਡ ਪੈਂਦੇ ਇਹਨੂੰ, ਕੁਨਸਾਨੋ ਦੀ ਓਲੀਓ, ਵਰੋਲਾ ਨੋਵਾ, ਵਰੋਲਾ ਵੈਕੀਆ, ਸਨ ਪਾਵਲੋ, ਇਸ ਤਰ੍ਹਾਂ ਦੇ ਕਾਫੀ ਸਾਰੇ ਪਿੰਡ ਆ ਅਤੇ ਬਹੁਤ ਸਾਰੀ ਸੰਗਤ ਇਹਨਾਂ ਪਿੰਡਾਂ ਦੇ ਵਿੱਚੋਂ ਇੱਥੇ ਹਰ ਸੰਡੇ ਨੂੰ ਆਉਂਦੀ ਹੈ।
ਓਕੇ ਚਾਚਾ ਜੀ, ਚਾਚਾ ਜੀ ਓਕੇ, ਮਿਲਦੇ ਓਕੇ ਮਾਮੀ ਜੀ, ਬਾਏ।
ਇੱਧਰ ਗੁਰਦੁਆਰਾ ਸਾਹਿਬ, ਉਹ ਥੋੜ੍ਹਾ ਜਿਹਾ ਅੱਗੇ ਜਾ ਕੇ ਮੰਦਿਰ, ਥੋੜ੍ਹਾ ਹੀ ਫਰਕ ਆ। ਸ਼ੌਪ ਆ ਇੱਥੇ ਦੀ, ਸ਼ੌਪ ਬਣੀ ਵੀ ਆ। ਉੱਧਰ ਗੁਰਦੁਆਰਾ ਸਾਹਿਬ ਸੀ ਅਤੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ 'ਤੇ ਮੰਦਿਰ ਬਣਿਆ ਹੋਇਆ। ਸੋ ਪਹਿਲਾਂ ਗੁਰਦੁਆਰਾ ਸਾਹਿਬ ਗਏ ਸੀਗੇ ਅਤੇ ਹੁਣ ਇਹ ਸ਼ਨੀ ਮੰਦਿਰ ਬਣਿਆ ਇੱਥੇ। ਅਸੀਂ ਕਿਹਾ ਚੱਲ ਸ਼ਨੀ ਮੰਦਿਰ ਆਇਆ, ਗੁਰਦੁਆਰਾ ਸਾਹਿਬ ਆਇਆ ਤਾਂ ਮੰਦਿਰ 'ਚ ਵੀ ਮੱਥਾ ਟੇਕ ਕੇ ਚੱਲੀਏ। ਇੱਧਰ ਬਿੱਲੂ ਸਾਹਿਬ ਆ ਰਹੇ ਸਾਡੇ। ਸੋ ਇਹ ਹੈ ਜੀ ਸ਼ਨੀ ਮੰਦਿਰ। ਭਾਈ ਸਾਹਿਬ ਲੰਘੇ ਦੇ ਆਪਣੇ ਜਾਣ ਪਹਿਚਾਣ ਵਾਲੇ ਸੀ। ਲਓ ਜੀ, ਇਹ ਸ਼ਨੀ ਮੰਦਿਰ, ਇੱਥੇ ਆਪਣੇ ਲੋਕਾਂ ਨੇ ਆਪਣੇ ਸਭ ਕੁਛ ਆਪਣੇ ਵਾਸਤੇ ਬਣਾਇਆ ਹੋਇਆ ਹੈ, ਮੰਦਿਰ, ਗੁਰਦੁਆਰੇ, ਸਭ ਕੁਛ। ਕਾਫੀ ਬੜਾ ਹਾਲ ਆ। ਪਿੱਛੇ ਫੋਟੋਆਂ ਲਾਈਆਂ ਨੇ ਭਗਵਾਨ ਵਾਲਮੀਕ ਜੀ, ਬਾਬਾ ਵਿਸ਼ਵਕਰਮਾ ਜੀ, ਸਤਿਗੁਰੂ ਰਵਿਦਾਸ ਜੀ, ਧੰਨ ਗੁਰੂ ਨਾਨਕ ਦੇਵ ਜੀ, ਬਾਬਾ ਬਾਲਕ ਨਾਥ ਜੀ। ਜੀ ਆਇਆਂ ਨੂੰ ਸ਼੍ਰੀ ਸ਼ਨੀ ਮੰਦਿਰ। ਅਸੀਂ ਅੱਜ ਸ਼ਾਮ ਨੂੰ ਇੱਥੇ ਲੋਕੀ ਆਉਣਗੇ ਕਾਫੀ। ਸੰ ਸ਼ਨੀਵਾਰ ਸ਼ਾਮ ਨੂੰ ਸ਼ਾਇਦ ਇੱਥੇ ਚੌਂਕੀ ਵੀ ਲੱਗਦੀ ਆ ਅਤੇ ਲੋਕੀ ਬਹੁਤ ਦੂਰ ਦੂਰ ਤੋਂ ਆਉਂਦੇ ਆ ਇੱਥੇ। ਅਸੀਂ ਸੁਬਾਹ ਸੁਬਾਹ ਆਏ ਹਾਂ, ਇਸ ਕਰਕੇ ਇੱਥੇ ਰਸ਼ ਨਹੀਂ ਹੈ ਅਜੇ, ਕੋਈ ਲੋਕੀ ਹੈ ਨਹੀਂ। ਫਿਰ ਪਿੱਛੇ ਲੰਗਰ ਬਣਾਉਣ ਵਾਲੇ ਆ, ਹੋਰ ਸੇਵਾ ਕਰਨ ਵਾਲੇ ਹੀ ਲੋਕ ਨੇ। ਮੰਦਰ ਦੇ ਵਿੱਚ ਬਹੁਤ ਸਾਰੀਆਂ ਮੂਰਤੀਆਂ ਵੀ ਸਥਾਪਿਤ ਆ। ਦੇਖੋ, ਇਹ ਬਾਬਾ ਬਾਲਕ ਨਾਥ ਜੀ ਹੈ ਸ਼ਾਇਦ।
ਤੇ ਕਾਲੀ ਮਾਤਾ, ਭੋਲੇਨਾਥ, ਸਾਈ ਬਾਬਾ ਜੀ ਤੇ ਮਾਤਾ ਰਾਣੀ, ਭੋਲੇ ਸ਼ੰਕਰ ਦਾ ਡਮਰੂ ਵੀ ਪਿਆ, ਬੰਮ ਬੰਮ ਭੋਲੇ, ਸ਼ਿਵਲਿੰਗ, ਜੈ ਭੋਲੇਨਾਥ, ਸ਼ਿਵ ਪਾਰਵਤੀ। ਤੇ ਅੱਜ ਸ਼- ਸ਼ਨੀਵਾਰ ਅਤੇ ਸ਼ਨੀ ਦੇਵ। ਲੋਕੀ ਮਾਂਹ ਚੜ੍ਹਾਉਂਦੇ ਆ ਇੱਥੇ ਤੇ ਸਰ੍ਹੋਂ ਦਾ ਤੇਲ ਚੜ੍ਹਾਉਂਦੇ ਨੇ ਇੱਥੇ ਸ਼ਨੀਵਾਰ ਵਾਲੇ ਦਿਨ। ਆਪਣੇ ਮਾਨਤਾ ਹੈਗੀ ਇੱਥੇ ਸ਼ਨੀਵਾਰ ਵਾਲੇ ਦਿਨ ਕਾਲੇ ਮਾਂਹ ਜਾਂ ਸਰ੍ਹੋਂ ਦਾ ਤੇਲ ਅਗਰ ਇਹਨਾਂ 'ਤੇ ਚੜ੍ਹਾਉਂਦੇ ਆ ਤਾਂ ਸ਼ਨੀ ਦੇਵ ਦਾ ਪ੍ਰਕੋਪ ਉੱਥੇ 'ਤੇ ਘੱਟ ਜਾਂਦਾ। ਰਾਮ ਪਰਿਵਾਰ ਤੇ ਮਾਤਾ ਰਾਣੀ।
ਹੈਲੋ, ਹਾਂਜੀ, ਅਸੀਂ ਖੜੇ ਹਾਂ ਸ਼ਨੀ ਮੰਦਿਰ ਦੇ ਵਿੱਚ ਇੱਥੇ, ਜਿੱਦਾਂ ਤੁਹਾਨੂੰ ਦਿਖਾਇਆ ਪਹਿਲਾਂ ਸ਼ਨੀ ਮੰਦਿਰ, ਤੇ ਹੁਣ ਸਾਡੇ ਨਾਲ ਨਾ ਇੱਥੇ ਦੇ ਪੰਡਿਤ ਜੀ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ, ਸਾਡੇ ਨਾਲ ਜੁੜੇ ਆ। ਇਹ ਪੰਡਿਤ ਜੀ ਬਾਰੇ ਦੱਸ ਦਈਏ, ਇਹ ਪੰਡਿਤ ਜੀ ਬੜੇ ਮਸ਼ਹੂਰ ਪੰਡਿਤ ਜੀ ਆ ਸਾਡੇ ਇੱਥੇ ਇਟਲੀ ਦੇ। ਅਹ ਵਿਰਾਟ ਕੋਹਲੀ ਤੇ Anushka Sharma Di Marriage ਹੋਈ ਸੀ ਕੁਝ ਸਾਲ ਪਹਿਲਾਂ, ਤੇ ਉਹ ਦੇਖਿਆ ਹੋਣਾ ਤੁਸੀਂ, ਇੱਕ ਪੰਡਿਤ ਜੀ ਨੇ ਕਰਵਾਈ ਸੀਗੇ। ਪੰਡਿਤ ਪਵਨ ਕੌਸ਼ਲ ਜੀ ਇੱਥੇ ਅਹ, ਸ਼ਨੀ ਮੰਦਿਰ ਦੇ ਵਿੱਚ ਰਹਿੰਦੇ ਆ ਉਹ। ਆਪਾਂ ਉਹਨਾਂ ਨਾਲ ਮਿਲਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਮੁਲਾਕਾਤ ਕਰਾਉਂਦੇ ਆ ਤੁਹਾਡੀ, ਤੇ ਉਹਨਾਂ ਨੂੰ ਦੱਸ ਉਹਨਾਂ ਦਾ ਸਫ਼ਰ ਪੁੱਛਦੇ ਆ ਇੱਥੇ ਤੱਕ ਦਾ। ਸੋ ਅੱਜ ਉਹਨਾਂ ਨਾਲ ਗੱਲਬਾਤ ਕਰੀਏ। ਸੋ ਪੰਡਤ ਪਵਨ ਸ਼ੁਕਲਾ, ਪ- ਪ- ਪਵਨ ਜੀ, ਪਵਨ ਕੌਸ਼ਲ ਜੀ, ਪਵਨ ਕੌਸ਼ਲ ਜੀ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ।
ਪਵਨ ਕੌਸ਼ਲ। ਨਮਸਕਾਰ ਜੀ, ਨਮਸਕਾਰ, ਨਮਸਕਾਰ।
ਸੋ ਇਹ ਨੇ ਅਹ, ਪੰਡਤ ਜੀ ਇੱਥੇ ਸ਼ਨੀ ਮੰਦਿਰ ਦੇ। ਇਹ ਜਿਹੜਾ ਸ਼ਨੀ ਮੰਦਿਰ ਤੁਸੀਂ ਦੇਖ ਰਹੇ ਆ ਸਾਰਾ, ਇਹ ਇੱਕ ਤਰ੍ਹਾਂ ਦੀ ਇਹਨਾਂ ਦੀ ਹੀ ਦੇਣ ਆ ਇੱਥੇ ਬੋਰਗੋ ਸੰਜਾਕਮੋ ਦੇ ਵਿੱਚ, ਤੇ ਸਭ ਤੋਂ ਪਹਿਲਾਂ ਇਹਨਾਂ ਇਹਨਾਂ ਨੇ ਹੀ ਇੱਥੇ ਸਥਾਪਿਤ ਕੀਤਾ ਇਹ ਸ਼ਨੀ ਮੰਦਿਰ ਬੋਰਗੋ ਸੰਜਾਕਮੋ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਇਹੀ ਪੁੱਛਦੇ ਹਾਂ ਪੰਡਤ ਜੀ, ਅਹ, ਕਿੰਨਾ ਚਿਰ ਪਹਿਲਾਂ ਤੁਸੀਂ ਇਹ ਸ਼ਨੀ ਮੰਦਿਰ ਦੀ ਸਥਾਪਨਾ ਕਰੀ ਇੱਥੇ?
ਇਹ ਜੀ ਸੱਤ ਸਾਲ ਹੋ ਗਏ ਜੀ।
ਅੱਛਾ।
ਹਾਂਜੀ, ਤੋਂ ਸੱਤ ਸਾਲ ਪਹਿਲਾਂ।
ਠੀਕ ਹੈ।
ਕੋਈ ਮਨ ਦੇ ਵਿੱਚ ਵਿਚਾਰ ਸੀ ਕਿ ਕੁਝ ਨਾ ਕੁਝ ਇਦਾਂ ਦਾ ਕਰੀਏ ਜਿਹਦੇ ਵਿੱਚ ਲੋਕ ਭਲਾਈ ਲਈ ਕੰਮ ਹੋਵੇ, ਨਾ ਕਿ ਆਪਣਾ ਪੇਟ ਭਰਨ ਵਾਸਤੇ।
ਬਿਲਕੁਲ। ਠੀਕ ਹੈ ਜੀ।
ਸੋ ਉਹਨਾਂ ਦੇ ਵਿਚਾਰਾਂ ਨਾਲ ਮੌਕਾ ਇਦਾਂ ਦਾ ਮਿਲਿਆ, ਹਾਲਾਤ ਕਾਫੀ ਖਰਾਬ ਵੀ ਹੋ ਗਏ ਸੀ, ਬੜਾ ਵਧੀਆ ਚੱਲਦਾ ਸੀ। ਉਸ ਤੋਂ ਬਾਅਦ ਵਿੱਚ ਫਿਰ ਆ ਮੰਦਿਰ ਦੀ ਜਗ੍ਹਾ ਕਿਰਾਏ ਤੇ ਲੈ ਕੇ ਕੀਤੀ ਹੈ ਤੇ ਬਹੁਤ ਹੀ ਵਧੀਆ ਮਾਣ ਸਤਿਕਾਰ ਔਰ ਪਬਲਿਕ ਦਾ ਸਹਿਯੋਗ ਬਹੁਤ ਜ਼ਿਆਦਾ ਮਿਲਿਆ।
ਪੰਡਿਤ ਜੀ, ਪਹਿਲਾਂ ਤੁਸੀਂ ਕਿਸੇ ਹੋਰ ਪਾਸੇ ਰਹਿੰਦੇ ਸੀ, ਉੱਥੇ ਨਹੀਂ ਸੋਚਿਆ ਜਾਂ ਪਹਿਲਾਂ ਆਈ ਇੱਥੇ ਸੀ ਇਸ ਏਰੀਆ ਦੇ ਵਿੱਚ ਤਾਂ ਤੁਸੀਂ?
ਨਹੀਂ ਜੀ, ਮੈਂ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀ ਵੀਨਸ ਸ਼ਹਿਰ 'ਚ।
ਅੱਛਾ, ਵੈਨੇਸੀਆ ਜਿਹਨੂੰ ਬੋਲਦੇ ਆ।
ਵਿਨੇਸੀਆ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਸਤਾਰਾਂ ਸਾਲ ਉੱਥੇ ਮੈਂ ਕੰਮ ਕੀਤਾ।
ਠੀਕ ਹੈ।
ਤੇ ਪ੍ਰਾਪਰਟੀ ਦਾ ਕਰਦਾ ਸੀ, ਦੁਕਾਨਾਂ ਬਣਾ ਕੇ ਵੇਚਦਾ ਖਰੀਦਦਾ ਸੀ।
ਓਕੇ
ਤੇ ਆ ਜਿਹੜੀ ਮੇਰੀ ਪੜ੍ਹਾਈ ਇਹਦੀ ਕੀਤੀ ਆ, ਇਹ ਸਿਰਫ ਸ਼ੌਂਕੀਆ ਤੌਰ ਤੇ ਹੀ ਕਰਦਾ ਸੀ ਮੈਂ।
ਠੀਕ ਹੈ।
ਇਹ ਕੰਮ ਕਰਕੇ ਇੰਨਾ ਜ਼ਿਆਦਾ ਖੁਸ਼ ਨਹੀਂ, ਕਿਉਂਕਿ ਇਹਦੇ ਵਿੱਚ ਇੰਨਾ ਪੂਜਾ ਪਾਠ ਕਰਨਾ ਪੈਂਦਾ, ਇੰਨਾ ਹੁੰਦਾ ਨਹੀਂ ਸੀ ਤੇ ਲੋਕਾਂ ਦਾ ਖਾਣਾ ਇੰਨਾ ਸੌਖਾ ਨਹੀਂ।
ਅੱਛਾ ਜੀ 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 ਜੀ।
ਸੋ ਫਿਰ ਥੋੜੇ ਜਿਹੇ ਹਾਲਾਤ ਇਦਾਂ ਦੇ ਹੋ ਗਏ, ਤੇਈ ਸਾਲ ਬਾਅਦ ਜਾ ਕੇ ਇਹ ਮੈਂ ਇੱਧਰ ਅਮ, ਕ੍ਰੇਮੋਨਾ ਕਸਤਲਵੇਰ ਦੇ ਮੰਦਿਰ ਦੇ ਵਿੱਚ ਫਿਰ ਨੌਕਰੀ ਕੀਤੀ, ਮਜਬੂਰੀ ਨੂੰ ਕਰਨੀ ਪਈ।
ਓਕੇ ਓਕੇ ਜਿਹੜਾ ਇਸ ਏਰੀਆ 'ਚ ਪਹਿਲਾ ਮੰਦਿਰ ਬਣਿਆ ਸੀ?
ਹਾਂਜੀ। ਪਹਿਲਾ ਮੰਦਿਰ ਬਹੁਤ ਉੱਥੋਂ ਮੈਨੂੰ ਮਾਣ ਇੱਜ਼ਤ ਉੱਥੋਂ ਵੀ ਬਹੁਤ ਮਿਲਿਆ।
ਜੀ।
ਤੇ ਉੱਥੋਂ ਫਿਰ ਦੋ ਸਾਲ ਉੱਥੇ ਲਾਏ ਥੋੜੇ ਬਹੁਤੀ, ਤੁਹਾਨੂੰ ਪਤਾ ਹੀ ਆ ਜਦੋਂ ਕਿਸੇ ਦੇ ਅੰਡਰ ਕੰਮ ਕਰਨਾ ਹੋਵੇ।
ਜੀ ਜੀ।
ਤੇ ਇੰਨੇ ਸਾਲ ਆਪਣੀ ਮਰਜ਼ੀ ਨਾਲ ਕੀਤਾ।
ਤੇ ਪੰਡਿਤ ਜੀ, ਇਸ ਮੰਦਿਰ ਦੇ ਵਿੱਚ ਯਾਨੀ ਅਹ, ਸਾਰੇ ਭਗਵਾਨਾਂ ਦੀ ਫੋਟੋ ਲੱਗੀ ਆ, ਮੂਰਤੀ ਲੱਗੀ ਆ, ਸਥਾਪਨਾ ਤੁਸੀਂ ਕਰੀ ਗਈ ਆ। ਇੱਥੇ ਕਿੰਨੇ ਕੁ ਸ਼ਰਧਾਲੂ ਆ ਜਾਂਦੇ ਆ ਜੀ ਤੇ ਕਿਹੜੇ ਕਿਹੜੇ ਕਿ ਦਿਨ ਆਉਂਦੇ ਆ ਜ਼ਿਆਦਾ?
ਜ਼ਿਆਦਾਤਰ ਤਾਂ ਅਸੀਂ ਪ੍ਰੋਗਰਾਮ ਰੱਖਦੇ ਸੈਚਰਡੇ ਦਾ ਰੱਖਦੇ ਹਾਂ।
ਜੀ।
ਜਾਗਰਣ, ਚੌਂਕੀ।
ਜੀ।
ਤੇ ਬਾਕੀ ਦਿਨ ਵੀ ਇੱਥੇ ਨਾਲ ਹੀ ਗੁਰੂ ਘਰ ਆ।
ਜੀ।
ਕੰਧ ਸਾਡੀ ਆ ਸਾਂਝੀ ਸਾਡੀ ਗੁਰੂ ਘਰ ਦੀ ਵੀ ਨਾਲ।
ਠੀਕ ਹੈ ਜੀ।
ਤੇ ਗੁਰੂ ਘਰੋਂ ਵੀ ਤਕਰੀਬਨ ਤਕਰੀਬਨ ਜਿੰਨੇ ਮੱਥਾ ਟੇਕਣ ਆਉਂਦੇ, ਬਾਅਦ ਵਿੱਚ ਸਾਰੇ ਇੱਥੇ ਮੰਦਿਰ ਹੋ ਕੇ ਹੀ ਜਾਂਦੇ ਆ।
ਓਕੇ।
ਤੇ ਬਾਕੀ ਦਿਨ ਵੀ ਆ, ਨਾਲ ਸਾਡੇ ਬਿੱਲੂ ਹਲਵਾਈ ਦੀ ਦੁਕਾਨ ਆ, ਨਾਲ ਮਿੰਟੀ ਮਿਨੀ ਬਾਜ਼ਾਰ।
ਠੀਕ ਹੈ ਜੀ। ਹੂੰ।
ਤੇ ਇਹਨਾਂ ਦੀ ਬਹੁਤ ਜ਼ਿਆਦਾ ਸਹਿਯੋਗ ਆ ਤੇ ਜਦੋਂ ਆਉਂਦੇ ਜਾਂਦੇ ਆ ਸਾਰੇ ਇੱਕ ਦੂਸਰੇ ਸੌਦਾ ਲੈਣ ਹੋਏ ਵੀ ਤਾਂ ਵੀ ਮੰਦਿਰ ਇੱਥੇ ਪੋਜੀਸ਼ਨ ਹੀ ਇਦਾਂ ਦੀ ਟੌਪ ਦੀ ਆ ਕਿ ਇੱਥੇ ਸਾਡੇ ਰੌਣਕਾਂ ਲੱਗੀਆਂ ਰਹਿੰਦੀਆਂ।
ਠੀਕ ਹੈ ਜੀ। ਸੋ ਆਪਾਂ ਹੁਣ ਇਹਨਾਂ ਨੂੰ ਪੁੱਛਦੇ ਆ, ਵਿਰਾਟ ਕੋਹਲੀ ਤੇ ਅਨੁਸ਼ਕਾ ਸ਼ਰਮਾ ਦੀ ਜਦੋਂ ਮੈਰਿਜ ਹੋਈ ਸੀ, ਉਸ ਵਕਤ ਇਹਨਾਂ ਨੂੰ ਬੁਲਾਇਆ ਗਿਆ ਸੀਗਾ ਤੇ ਉਸ ਬਾਰੇ ਗੱਲਬਾਤ ਕਰਦੇ ਆ, ਕਿਉਂਕਿ ਇਹ ਪੰਡਿਤ ਜੀ ਵਿਆਹ ਵੀ ਕਰਾਉਂਦੇ ਆ ਤੇ ਹੁਣ ਉਹ ਤੋਂ ਬਾਅਦ ਤਾਂ ਇਹ ਬਹੁਤ ਜ਼ਿਆਦਾ ਮਸ਼ਹੂਰ ਹੋ ਗਿਆ ਇੱਥੇ ਇਟਲੀ ਦੇ ਇਸ ਏਰੀਆ ਦੇ ਵਿੱਚ ਖਾਸ ਕਰਕੇ। ਵੈਸੇ ਦੂਰ ਦੂਰ ਤੱਕ ਜਾਂਦੇ ਆ, ਕਿੱਥੇ ਕਿੱਥੇ ਤੱਕ ਜਾਂਦੇ ਆ, ਉਹ ਆਪਾਂ ਇਹਨਾਂ ਤੋਂ ਪੁੱਛਦੇ ਹਾਂ। ਸੋ ਪੰਡਿਤ ਜੀ, ਅੱਛਾ ਇਹ ਦੱਸੋ, ਅਹ, ਜਿੱਦਾਂ ਸਾਰੇ ਜਾਣਦੇ ਹੀ ਆ, ਉਹਨਾਂ ਨੇ ਦੇਖਿਆ ਵੀ ਲੋਕਾਂ ਨੇ ਸੋਸ਼ਲ ਮੀਡੀਆ ਤੇ ਵੀ ਦੇਖਿਆ, ਉੱਦਾਂ ਵੀ ਖਬਰਾਂ ਤੇ ਵੀ ਸੁਣਿਆ ਜਾਂ ਪੜ੍ਹਿਆ ਜਾਂ ਦੇਖਿਆ ਵੀਡੀਓ ਦੇ ਵਿੱਚ।
ਹਾਂਜੀ।
ਵਿਰਾਟ ਕੋਹਲੀ ਇੰਡੀਅਨ ਜਿਹੜਾ ਪਲੇਅਰ ਆ ਕ੍ਰਿਕਟ ਦਾ ਤੇ ਅਨੁਸ਼ਕਾ ਸ਼ਰਮਾ, ਤੁਸੀਂ ਉਹਨਾਂ ਦੀ ਮੈਰਿਜ ਤੇ ਫਸਟ ਟਾਈਮ ਜਦੋਂ ਦੇਖੇ ਸੀ, ਕਾਫੀ ਉਹ ਤੋਂ ਬਾਅਦ ਤੁਸੀਂ ਫੇਮਸ ਹੋ ਗਏ ਇਸ ਏਰੀਆ ਦੇ ਵਿੱਚ।
ਜੀ।
ਸਭ ਨੂੰ ਪਤਾ, ਸਭ ਨੂੰ ਲੱਗਿਆ ਵੀ ਇਹ ਪੰਡਿਤ ਜੀ ਨੇ ਮੈਰਿਜ- ਤੁਹਾਡਾ ਕਿੱਦਾਂ ਸਬੱਬ ਬਣਿਆ, ਕਿੱਦਾਂ ਏਜੰਸੀ ਥਰੂ ਗਏ ਤੁਸੀਂ, ਕਿੱਦਾਂ ਅਹ, ਉੱਥੇ?
ਮਹਾਮਾਈ ਦੀ ਕਿਰਪਾ। ਹਾਂਜੀ, ਇਹ ਚਾਰ ਪੰਜ ਮਹੀਨੇ ਪਹਿਲਾਂ ਹੀ ਬੁਕਿੰਗ ਉਹਨਾਂ ਨੇ ਕੀਤੀ ਸੀ, ਪਰ ਮੈਨੂੰ ਪਤਾ ਨਹੀਂ ਸੀ ਕਿ ਉਹਨਾਂ ਦਾ ਵਿਆਹ ਆ।
ਅੱਛਾ।
ਇਹ ਤਾਂ ਉੱਥੇ ਜਾ ਕੇ ਪਤਾ ਲੱਗਾ। ਬਾਕੀ ਤੁਸੀਂ ਆਪਣੀ ਨੇਕ ਨੀਤੀ ਨਾਲ ਕੁਝ ਨਾ ਕੁਝ ਕਰਦੇ ਰਹੋ ਤੇ ਪਰਮਾਤਮਾ ਤੁਹਾਨੂੰ ਮੌਕਾ ਦਿੰਦਾ। ਤੇ ਜਦ ਕਿ ਇੱਥੇ ਇਟਲੀ ਦੇ ਵਿੱਚ ਕੋਈ ਪੰਡਤਾਂ ਦੀ ਜਾਂ ਵਿਦਵਾਨਾਂ ਦੀ ਕਮੀ ਨਹੀਂ, ਅਸੀਂ ਤਾਂ ਉਹਨਾਂ ਦੇ ਅਮ, ਅੰਸ਼ ਮਾਤਰ ਵੀ ਨਹੀਂ ਬਾਕੀ ਪੰਡਤਾਂ ਦੇ ਬਰਾਬਰ।
ਹੂੰ। ਹੂੰ, ਹੂੰ, ਹੂੰ,
ਤੇ ਜਿੰਨਾ ਮੈਨੂੰ ਮਹਾਮਾਈ ਦੀ ਕਿਰਪਾ ਔਰ ਜਿੰਨਾ ਪਬਲਿਕ ਦਾ ਸਹਿਯੋਗ ਮਿਲਿਆ, ਮੈਨੂੰ ਉਮੀਦ ਨਹੀਂ ਕਿ ਕਿਸੇ ਨੂੰ ਇੱਥੇ ਮਿਲਿਆ ਹੋਊਗਾ, ਕਿਉਂਕਿ ਬਹੁਤ ਜ਼ਿਆਦਾ ਸਾਥ ਦਿੰਦੇ ਆ।
ਹੂੰ ਹੂੰ ਹੂੰ
ਆ ਸਾਡੇ ਕੁਇਨਜ਼ਾਨੋ ਤੋਂ ਆ ਦੀਪਾ ਸੂਦ, ਇਹਨਾਂ ਦੀ ਫੈਮਿਲੀ ਪੂਰੀ ਆ।
ਜੀ ਜੀ
ਸਾਡੇ ਰਸੋਈ ਦੇ ਵਿੱਚ ਸਾਰਾ ਕੰਮ ਕਾਰ ਜਿਹੜਾ ਹੈ ਇਹਨਾਂ ਦੀ ਜ਼ਿੰਮੇਵਾਰੀ ਹੈ।
ਜੀ ਜੀ
ਜਿੰਨਾ ਵੀ ਕੰਮ ਕਰਦੇ, ਹੋਰ ਵੀ ਨਾਲ ਇਹਨਾਂ ਦੇ ਜਿਹੜੇ ਜਿਹਨੂੰ ਕਹਿੰਦੇ ਤੇ ਆ ਕੇ ਫ੍ਰੀ ਦੇ ਵਿੱਚ ਹੀ ਕਰਦੇ, ਫ੍ਰੀ ਆਫ ਕਾਸਟ।
ਜਿੱਦਾਂ ਪੰਡਿਤ ਜੀ, ਅ, ਤੁਸੀਂ ਅ, ਵਿਆਹ ਕਰਨ ਗਏ ਸੀ ਏਜੰਸੀ ਥਰੂ, ਅਗਰ ਕੋਈ ਤੁਹਾਡੇ ਨਾਲ ਡਾਇਰੈਕਟ ਸਿੱਧੀ ਤਰ੍ਹਾਂ ਗੱਲ ਵੀ ਬੁਲਾ ਕੇ ਫੋਨ ਤੇ ਗੱਲ ਕਰੇ ਵੀ ਪੰਡਿਤ ਜੀ ਅਸੀਂ ਵਿਆਹ ਕਰਨਾ ਇਸ ਏਰੀਏ 'ਚ, ਇਸ ਏਰੀਏ 'ਚ, ਤਾਂ ਸਿੱਧਾ ਵੀ ਆ ਸਕਦਾ ਕਿ ਏਜੰਸੀ ਥਰੂ ਹੀ ਤੁਸੀਂ ਕਰਦੇ ਹੋ?
ਜੀ। ਨਹੀਂ ਨਹੀਂ, ਸਿੱਧਾ ਵੀ ਜਾਂਦੇ, ਸਿੱਧੇ ਦੇ ਵਿੱਚ ਇਦਾਂ ਜੀ ਸਾਨੂੰ ਕੋਈ ਚੱਕਰ ਨਹੀਂਗਾ।
ਅੱਛਾ ਅੱਛਾ
ਆਲ ਓਵਰ ਇਟਲੀ ਦੇ ਵਿੱਚ ਵੀ ਆ, ਯੂਰਪ ਦੇ ਵਿੱਚ ਵੀ, ਕਿਤੇ ਵੀ ਜਾ ਸਕ ਜਾਂਦੇ। ਮੈਂ ਤੁਰਕੀ ਵੀ ਕਰਾ ਕੇ ਆਇਆ।
ਅੱਛਾ, ਯਾਨੀ ਅਗਰ ਅ, ਇਟਲੀ ਤੋਂ ਬਾਹਰ ਵੀ ਕਿਸੇ ਨੇ ਕਰਾਉਣਾ ਹੋਵੇ, ਜਿੱਦਾਂ ਜਰਮਨੀ, ਫਰਾਂਸ, ਸਵਿਟਜ਼ਰਲੈਂਡ ਵਗੈਰਾ, ਆਪਣੇ ਕਾਫੀ ਬੰਦੇ ਰਹਿੰਦੇ ਆ।
ਹਾਂਜੀ, ਜਰਮਨ ਜਰਮਨ ਵੀ ਕਰਾਇਆ, ਇੰਗਲੈਂਡ ਵੀ ਮੈਂ ਤੁਹਾਡੇ ਇੱਥੇ ਲੈਸਟਰ ਦੇ ਵਿੱਚ ਹੀ ਕਰਾ ਕੇ ਆਇਆ, ਇੱਥੇ ਸਵਿਸ ਦੇ ਵਿੱਚ ਵੀ, ਜ਼ਿਆਦਾਤਰ ਤੁਸਕਾਨਾ ਦੇ ਵਿੱਚ, ਫਿਰੈਂਸਾ ਏਰੀਆ ਜਿਹੜਾ, ਉੱਥੇ ਹੁਣ ਦਬਦਬਾ ਜਿਹਾ ਇਦਾਂ ਦਾ ਬਣਿਆ ਕਿ ਮੈਨੂੰ ਹੀ ਸੱਦਦੇ ਆ।
ਅੱਛਾ ਅੱਛਾ ਅੱਛਾ, ਠੀਕ ਹੈ ਜੀ। ਫਿਰੈਂਸੇ ਬਲੋਨੀਆ ਏਰੀਆ ਦੇ ਵਿੱਚ।
ਬਾਕੀ ਮਹਾਮਾਈ ਦੀ ਕਿਰਪਾ ਜੀ, ਤੁਹਾਨੂੰ ਦੱਸਿਆ ਪੰਡਿਤ ਤਾਂ ਬਹੁਤ ਹੈ ਔਰ ਬੜੇ ਤਕੜੇ ਵਿਦਵਾਨ ਹੈ।
ਅੱਛਾ ਅੱਛਾ, ਬਿਲਕੁਲ ਬਿਲਕੁਲ। ਜੀ ਜੀ ਜੀ।
ਜੇ ਕਿਸੇ ਦੀ ਕਹਿੰਦੇ ਨਹੀਂ ਹੁੰਦੇ ਵੀ ਜੇ ਗਧਾ ਪਹਿਲਵਾਨ ਵਾਲੀ ਗੱਲ ਆ ਜੇ।
ਹਾਂ, ਉਹ ਤਾਂ ਜਿੱਦਾਂ ਤੁਹਾਡੇ ਪਹਿਰਾਵੇ ਤੋਂ ਤੋਂ ਵੀ ਪਤਾ ਲੱਗਿਆ ਤੁਸੀਂ ਇਹ ਬਿਲਕੁਲ ਮਾਡਰਨ ਪੰਡਤ ਆ, ਵੀ ਕੋਈ ਐਦਾਂ ਦੇ ਭਗਵੇਂ ਕੱਪੜੇ ਵੀ ਨਹੀਂ ਪਾ ਕੇ ਰੱਖਦੇ। ਠੀਕ ਆ, ਵਕਤ ਦੇ ਹਿਸਾਬ ਨਾਲ ਸਾਰਾ ਕੁਝ ਉਹ ਆ, ਪੜ੍ਹੇ ਲਿਖੇ ਹੋ ਤੁਸੀਂ, ਮੈਂ ਇਹਦੀ ਪੜ੍ਹਾਈ ਕੀਤੀ ਆ। ਤੇ ਅਸੀਂ ਕਿਆ ਤੁਹਾਡਾ ਨੰਬਰ ਦੇ ਸਕਦੇ ਆ ਪਿੱਛੇ ਵੀ ਅਮ, ਲੋਕਾਂ, ਹੈਨਾ?
ਹਾਂਜੀ ਹਾਂਜੀ ਹਾਂ,
ਵੈਸੇ ਉਹ ਪਿੱਛੇ ਜਿਹੜਾ ਨੰਬਰ ਲਿਖਿਆ ਵਾ ਤੁਹਾਡਾ ਹੀ ਆ ਨਾ ਸ਼ਾਇਦ?
ਹਾਂਜੀ ਹਾਂਜੀ, ਬੇਝਿਜਕ ਹੋ ਕੇ ਨੰਬਰ ਦੇ ਸਕਦੇ ਆ, ਕਿਸੇ ਵੀ ਚੀਜ਼ ਦੀ ਗੱਲਬਾਤ ਕਰਨੀ ਹੋਵੇ।
ਠੀਕ ਆ। ਸੋ ਅ,
ਔਰ ਨਾਲ ਇਦਾਂ ਵੀ ਆ, ਜੇ ਕਿਸੇ ਨੇ ਜਨਮ ਪੱਤਰੀ ਟੇਵਾ ਦਿਖਾਣਾ ਹੋਵੇ,
ਅੱਛਾ, ਜੀ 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 ਜੀ।
ਬੰਦਾ ਦੁਖੀ ਆ, ਕੋਈ ਪੈਸਾ ਧੇਲਾ ਹੈ ਨਹੀਂ, ਸਾਰੇ ਪੈਸੇ ਨਾਲ ਹੀ ਕੰਮ ਕਰਦੇ। ਸਿਰਫ ਇੱਕ ਸ਼ਨੀ ਮੰਦਿਰ ਦੇ ਵਿੱਚ ਹੀ ਅਸੀਂ ਹਾਂ ਜੀ ਜਿਹੜਾ ਬਿਨਾਂ ਪੈਸੇ ਲੈ ਕੇ ਕੰਮ ਕਰਦੇ।
ਓ ਵੈਰੀ
ਕਿਸੇ ਨੇ ਮਜਬੂਰੀ ਦੇ ਵਿੱਚ ਚੌਂਕੀ ਕਰਾਉਣੀ ਆ, ਹਵਨ ਕਰਾਉਣਾ, ਜਗਰਾਤਾ ਕਰਾਉਣਾ, ਉਹਨਾਂ ਦਾ ਨਹੀਂ ਸਰਦਾ, ਪੈਸੇ ਨਹੀਂ ਕੋਲ ਹੈਗੇ, ਮਜਬੂਰੀ ਦੇ ਵਿੱਚ ਸੁੱਖ ਸੁੱਖੀ ਹੋਈ ਆ, ਤੇ ਸਾਡੇ ਨਾਲ ਆ ਕੇ ਸੰਪਰਕ ਕਰੋ ਤੇ ਅਸੀਂ ਫ੍ਰੀ ਸਾਰਾ ਕੁਝ ਕਰਾਂਗੇ।
ਜੀ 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 ਜੀ
ਤੇ ਜੇ ਕਿਸੇ ਕੋਈ ਤੇ ਇਟਲੀ ਦੇ ਵਿੱਚ ਵੀ ਤੁਹਾਨੂੰ ਦਸੀਏ, ਇੱਥੇ ਮੰਦਿਰ ਦੇ ਵਿੱਚ ਇੰਨੀ ਕਿਰਪਾ ਮਹਾਮਾਈ ਦੀ ਆ ਕਿ ਜੇ ਕਿਸੇ ਕੋਲ ਕੰਮਕਾਰ ਨਹੀਂ ਹੈਗਾ, ਤੁਹਾਡੇ ਚੈਨਲ ਦੇ ਦੁਆਰਾ ਵੀ ਮੈਂ ਕਹਿਣਾ ਚਾਹੁੰਦਾ, ਜਿਹਦੇ ਕੋਲ ਵੀ ਕੰਮਕਾਰ ਨਹੀਂ ਹੈਗਾ, ਕਿਸੇ ਨੂੰ ਵੀ ਮਜਬੂਰੀ ਆ, ਮੰਦਿਰ ਦੇ ਵਿੱਚੋਂ ਹਰ ਤਰ੍ਹਾਂ ਦਾ ਸਮਾਨ ਖਾਣ ਪੀਣ ਦਾ ਜਿੱਦਾਂ ਦਾ ਵੀ ਚਾਹੀਦਾ ਤੇ ਸਾਡੇ ਨਾਲ ਆ, ਤੁਹਾਨੂੰ ਦੱਸਿਆ ਦੀਪਾ ਹੋਣੀ ਹੈਗੇ, ਫੈਮਿਲੀ ਆ, ਇਹ ਨਾਲ ਹੱਥ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਤੇ ਸਮਾਨ ਅਸੀਂ ਫ੍ਰੀ ਦਈਦਾ।
ਜੀ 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 ਜੀ। ਠੀਕ ਹੈ ਜੀ।
ਇੱਥੋਂ ਬਹੁਤ ਆਉਂਦਾ ਸਮਾਨ, ਇੰਨੀ ਕਿਰਪਾ ਮਹਾਮਾਈ ਦੀ ਆ ਕਿ ਜਿੰਨਾ ਸਮਾਨ ਆਉਂਦਾ ਅਸੀਂ ਜਿੰਨਾ ਦਿੰਨੇ ਉਹਦੇ ਨਾਲੋਂ ਜ਼ਿਆਦਾ ਹੀ ਆਉਂਦਾ ਤੇ ਬਿਨਾਂ ਪੈਸੇ ਤੋਂ ਦਿੰਨੇ ਅਸੀਂ।
ਸੋ ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਉਮੀਦ ਆ ਕਿ ਸਾਡੇ ਜਿਹੜੇ ਵੀਵਰਸ ਦੇਖ ਰਹੇ ਆ ਉਹਨਾਂ ਨੂੰ ਵੀ ਅਗਰ ਕਿਸੇ ਨੂੰ ਜ਼ਰੂਰਤ ਹੋਵੇ ਤੁਹਾਡੀ ਹੈਲਪ ਦੀ, ਤੁਹਾਡੀ ਸਹਾਇਤਾ ਦੀ, ਤੁਹਾਡੀ ਸਰਵਿਸ ਦੀ, ਤੁਹਾਡੀ ਤਾਂ ਉਹ ਜ਼ਰੂਰ ਤੁਹਾਡੇ ਨਾਲ ਸੰਪਰਕ ਕਰਨਗੇ। ਤੁਹਾਡੇ ਪਿੱਛੇ ਉਹਨਾਂ ਦਾ ਨੰਬਰ ਹੈ, ਉੱਪਰ ਦੇਖੋ ਜੀ ਲਿਖਿਆ ਵਾ ਤੇ ਪੂਰਾ ਐਡਰੈਸ ਵੀ ਲਿਖਿਆ ਵਾ ਇੱਥੇ ਬੋਰਗੋ ਸੰਜਾਕਮੋ ਇਟਾਲੀਆ ਦੇ ਵਿੱਚ ਦਾ। ਸੋ ਤੁਸੀਂ ਪੰਡਿਤ ਜੀ ਨਾਲ ਸੰਪਰਕ ਕਰ ਸਕਦੇ ਆ। ਪੰਡਿਤ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਟਾਈਮ ਦੇਣ ਲਈ।
Thank you ਤੁਹਾਡਾ ਜੀ, ਬਹੁਤ ਬਹੁਤ ਵਧੀਆ। ਤੁਹਾਡਾ ਚੈਨਲ ਜਿਹੜਾ ਹੈਗਾ ਦਿਨ ਰਾਤ ਤਰੱਕੀਆਂ ਕਰੇ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਮਿਹਰਬਾਨੀ।
ਓਕੇ ਓਕੇ, ਜੈ ਮਾਤਾ ਦੀ ਜੀ।
ਜੈ ਮਾਤਾ। ਸੋ ਇਹ ਸੀਗੇ ਪੰਡਿਤ ਜੀ ਪਵਨ ਕੌਸ਼ਲ ਜੀ ਇੱਥੇ ਬੋਰਗੋ ਸੰਜਾਕਮੋ ਵਿਖੇ।
ਮੰਦਿਰ ਦੇ ਵਿੱਚ ਨਾ ਅਕਸਰ ਪ੍ਰੋਗਰਾਮ ਹੁੰਦੇ ਰਹਿੰਦੇ ਆ ਤੇ ਅੱਜ ਸ਼ਾਮ ਨੂੰ ਵੀ ਦੇਖੋ ਇੱਥੇ ਹਵਨ ਹੋ ਰਿਹਾ ਸੀਗਾ ਤੇ ਹਵਨ ਦੇ ਵਿੱਚ ਬਹੁਤ ਸਾਰੇ ਆਪਣੇ ਸ਼ਰਧਾਲੂ ਲੋਕ ਇੱਥੇ ਪਹੁੰਚੇ ਆ ਤੇ ਹਵਨ ਦੇ ਵਿੱਚ ਯੋਗਦਾਨ ਦੇ ਰਹੇ ਆ ਆਪਣਾ। ਪੰਡਿਤ ਜੀ ਦਾ ਕਹਿਣਾ ਕਿ ਅਕਸਰ ਇਹੋ ਜਿਹੇ ਪ੍ਰੋਗਰਾਮ ਅਸੀਂ ਕਰਵਾਉਂਦੇ ਰਹਿੰਦੇ ਹਾਂ ਇੱਥੇ ਤੇ ਸ਼ਰਧਾ ਸ਼ਰਧਾਲੂਆਂ ਦੀ ਇੱਛਾ ਅਨੁਸਾਰ ਜੋ ਚਾਹੁੰਦੇ ਆ ਉਹ ਹੋ ਜਾਂਦਾ ਇੱਥੇ।
ਸ਼ਨੀ ਮੰਦਿਰ ਦੇ ਵਿੱਚ ਆ ਬੋਰਗੋ ਸੰਜਾਕਮੋ, ਅੱਜ Janam Ashtami ਦਾ ਪ੍ਰੋਗਰਾਮ ਹੈ ਇੱਥੇ। ਸੋ Janam Ashtami ਨੂੰ ਬੜੀ ਰੌਣਕ ਲੱਗੀ ਵੀ ਆ ਮੰਦਿਰ ਦੇ ਵਿੱਚ। ਆਪਾਂ ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਕਿੱਦਾਂ ਦਾ ਰੌਣਕ। ਸਟਾਲਾਂ ਲੱਗੀਆਂ ਹੋਈਆਂ, ਗੋਲ ਗੱਪੇ ਚੱਲ ਰਹੇ ਆ।
ਲੰਗਰ ਹਾਲ ਦੇ ਵਿੱਚ ਬਹੁਤ ਸਾਰੀਆਂ ਸਟਾਲਾਂ ਵੀ ਲੱਗੀਆਂ ਹੋਈਆਂ, ਗੋਲ ਗੱਪੇ ਖਾ ਰਹੀਆਂ ਲੇਡੀਜ਼ ਲੋਕ ਅਤੇ ਚਿਪਸ ਵਗੈਰਾ ਵੀ ਹੈਗੇ ਆ, ਫਰੈਂਚ ਫਰਾਈਜ਼, ਚਿਪਸ, ਉਹਦਾ ਵੀ ਆਨੰਦ ਉਠਾ ਰਹੇ ਆ ਲੋਕੀ।
ਕੀ ਹਾਲ ਹੈ? ਠੀਕ ਹੈ ਸੀਰਾ ਭਾਈ, ਸਤਿ ਸ੍ਰੀ ਅਕਾਲ। ਠੀਕ ਠਾਕ, ਠੀਕ ਹੋ? ਵਧੀਆ। ਇੱਕ ਵਾਰ ਕਾਲਾ ਜੀ, ਕਾਲਾ ਜੀ, ਕਾਲਾ ਜੀ। ਰੌਣਕਾਂ ਲੱਗੀਆਂ ਪੂਰੀਆਂ, ਸਟਾਲਾਂ ਲੱਗੀਆਂ ਨੇ ਸਟਾਲਾਂ। ਬਹੁਤ।
ਇੱਕ ਲਾਈਨ ਦੁਬਾਰਾ ਬੋਲਣੀ ਹੈ ਕਿਉਂਕਿ ਤੁਹਾਡੇ ਸਾਹਮਣੇ ਸਾਂਵਰੀਆ ਵੀ ਆ ਔਰ ਰਾਧਾ ਰਾਣੀ ਰੁਕਮਣੀ ਵੀ ਆ ਬੈਠੇ ਹੋਏ।
ਬਹੁਤ ਸਾਰੀਆਂ ਸੰਗਤਾਂ ਆਈਆਂ ਵੀਆਂ ਜੀ ਅੱਜ Janam Ashtami ਦਾ ਦਿਹਾੜਾ ਅਤੇ ਲੋਕੀ ਬਹੁਤ ਦੂਰ ਦੂਰ 'ਤੇ, ਮਤਲਬ ਕਿ ਜਿਹੜੇ ਆਲੇ ਦੁਆਲੇ ਪਿੰਡ ਪੈਂਦੇ ਆ, ਕਾਫੀ ਸਾਰੇ ਪਿੰਡ ਆ ਇੱਥੇ ਆਲੇ ਦੁਆਲੇ, ਉਹਨਾਂ ਵਿੱਚੋਂ ਆਏ ਹੋਏ ਆ। ਬੱਚੇ ਖੇਡਦੇ ਫਿਰ ਰਹੇ ਆ, ਬਜ਼ੁਰਗਾਂ ਦੇ ਪਿੱਛੇ ਬੈਠਣ ਨੂੰ ਇੰਤਜ਼ਾਮ ਹੈਗਾ। ਅਤੇ ਨਾਲ ਦੇ ਪਿੰਡ ਜਿੱਦਾਂ ਕੁਇਨਸਾਨੋ ਦੀ ਓਲੀਓ, ਬੋਰਗੋ ਸੰਜਾਕਮੋ, ਔਰਜ਼ੀਨੋਵੀ ਤੱਕ, ਸਨ ਪਾਵਲੋ, ਬੋਰਦਲਾਨੋ, ਵਿਰੋਲਾ ਨੋਵਾ, ਵਿਰੋਲਾ ਵੇਕੀਆ, ਇਹ ਕਾਫੀ ਸਾਰੇ ਜਿਹੜੇ ਪਿੰਡ ਨਾਲ ਨਾਲ ਪੈਂਦੇ ਆ ਅਤੇ ਦੂਰ ਤੋਂ ਵੀ ਆਉਂਦੇ ਆ ਜਿਹੜੇ ਲੋਕ ਆਉਣਾ ਚਾਹੁੰਦੇ ਸੀ Janam Ashtami 'ਚੋਂ। ਕਾਫੀ ਲੋਕ ਬੈਰਗਾਮੋ ਏਰੀਏ ਦੇ ਵਿੱਚੋਂ ਵੀ ਆਏ ਹੋਏ ਸੀਗੇ ਅਤੇ ਇੱਕ ਦੂਜੇ ਨੂੰ ਮਿਲ ਵੀ ਹੋ ਜਾਂਦਾ ਅਤੇ Janam Ashtami ਦਾ ਤਿਉਹਾਰ ਆ ਅਤੇ ਉਹ ਵੀ ਮਨਾਉਣ ਆਏ ਵੇ ਆ ਅਤੇ ਇੱਕ ਦੂਜੇ ਨੂੰ ਮਿਲਣ ਦੇ ਬਹਾਨਾ ਵੀ ਹੋ ਜਾਂਦਾ ਵੀ ਚਲੋ ਉੱਥੇ ਪੁਰਾਣੇ ਦੋਸਤ ਮਿੱਤਰ ਸਾਰੇ ਮਿਲ ਜਾਣਗੇ, ਇਸ ਤਰ੍ਹਾਂ ਕਰਕੇ ਵੀ ਲੋਕ ਆ ਜਾਂਦੇ ਆ। ਦੇਖੋ ਬੈਠੇ ਆ ਲੋਕੀ ਆਪਣਾ ਪੂਰਾ ਆਨੰਦ ਲੈ ਰਹੇ, ਪੱਖਾ ਚੱਲ ਰਹੇ ਆ ਕਿ ਇਟਲੀ ਦੇ ਵਿੱਚ ਗਰਮੀ ਪੈਂਦੀ ਆ ਅਤੇ ਪੱਖੇ ਵੈਸੇ ਅੰਦਰ ਕੋਈ ਪਤਾ ਨਹੀਂ ਸੀ ਲੱਗ ਰਿਹਾ ਇੰਨਾ ਗਰਮੀ ਦਾ, ਕਿਉਂਕਿ ਕਾਫੀ ਸਾਰੇ ਪੱਖੇ ਲਾਏ ਹੋਏ ਆ ਪੰਡਿਤ ਜੀ ਨੇ ਅਤੇ ਬੱਚੇ ਵੀ ਪੂਰਾ ਇੰਜੋਏ ਕਰ ਰਹੇ ਆ ਬਾਈ। Janam Ashtami ਦੇ ਮੌਕੇ ਨਾ ਇਹਨਾਂ ਨੇ ਯਾਨੀ ਕੋਈ ਬਾਹਰੋਂ ਤਾਂ ਨਹੀਂ ਸੀ ਆਇਆ ਵਾ ਗਾਉਣ ਵਾਲਾ ਜਾਂ ਭਜਨ ਗਾਉਣ ਵਾਲਾ, ਜਿਹੜੀਆਂ ਉੱਥੇ ਦੀਆਂ ਲੋਕਲ ਆਪਣੀਆਂ ਬੀਬੀਆਂ ਸੀਗੀਆਂ ਨਾ, ਮੈਂ ਦੇਖਿਆ ਵੀ ਉਹੀ ਕੀਰਤਨ ਕਰ ਰਹੀਆਂ ਸੀਗੀਆਂ। ਅਤੇ ਚੰਗੀ ਗੱਲ ਵੀ ਇਹ ਬੀਬੀਆਂ ਆਪਸ ਦੇ ਵਿੱਚ ਰਲ ਕੇ ਕੀਰਤਨ ਕਰਦੀਆਂ ਅਤੇ ਉਹ ਸਭ ਨੂੰ ਸਮਝ ਵੀ ਆਉਂਦਾ। ਅਤੇ ਫਿਰ ਪੰਡਿਤ ਜੀ ਦਾ ਕਹਿਣਾ ਵੀ ਕਈ ਫਿਰ ਉਹ ਦੂਈਆਂ ਧੁਨਾਂ ਲਾਉਣ ਲੱਗ ਜਾਂਦੇ ਆ, ਜਿਹੜੀਆਂ ਮਿਊਜ਼ੀਕਲ ਜਿਹੀਆਂ ਹੁੰਦੀਆਂ, ਫਿਰ ਉੱਠ ਕੇ ਨੱਚਣ ਲੱਗ ਜਾਂਦੇ ਆ ਲੋਕ। ਉਹ ਕਹਿੰਦਾ ਮੈਂ ਪਸੰਦ ਨਹੀਂ ਕਰਦਾ ਇਹੋ ਜਿਹੀਆਂ ਗੱਲਾਂ। ਝੂਲਾ ਵੀ ਲੱਗਿਆ ਵਾ, ਬੱਚੇ ਆਨੰਦ ਲੈ ਰਹੇ ਆ। ਲੰਗਰ ਦਾ ਇੰਤਜ਼ਾਮ ਮੰਦਰ ਦੇ ਨਾ ਬੈਕ ਸਾਈਡ 'ਤੇ ਪਿਛਲੇ ਪਾਸੇ ਜਿਹੜਾ ਰਸਤਾ ਉੱਥੇ ਇਹਨਾਂ ਨੇ ਕਰਿਆ ਵਾ ਅਤੇ ਹੁਣ ਲੰਗਰ 'ਚ ਰੋਟੀ ਲਾਤੀ ਆ ਅਤੇ ਲੋਕੀ ਆਪਣਾ ਜਿਹੜੀ ਸੰਗਤ ਆਈ ਵੀ ਆ ਉਹ ਹੁਣ ਲੰਗਰ ਛਕਣ ਲੱਗੇ, ਕਿਉਂਕਿ ਕਈ ਲੋਕਾਂ ਨੇ ਕੰਮਾਂ 'ਤੇ ਜਾਣਾ ਹੁੰਦਾ, ਫਿਰ ਉਹ ਫਿਰ ਜਲਦੀ ਰੋਟੀ ਖਾ ਲੈਂਦੇ ਆ। ਫਾਰਮ ਹਾਊਸ ਜਿਹੜੇ ਕੰਮ ਕਰਦੇ ਆ ਫਾਰਮਾਂ ਦੇ ਵਿੱਚ, ਉਹਨਾਂ ਨੇ ਰਾਤ ਨੂੰ ਡੇਢ ਦੋ ਵਜੇ ਲੱਗਣਾ ਹੁੰਦਾ ਕੰਮ 'ਤੇ, ਫਿਰ ਉਹ ਛੇਤੀ ਰੋਟੀ ਖਾ ਕੇ ਛੇਤੀ ਚੱਲ ਜਾਂਦੇ ਆ। ਲੰਗਰ ਲੱਗ ਚੁੱਕਿਆ ਸੀ ਅਤੇ ਆਹ ਦੇਖੋ ਸਾਹਮਣੇ ਲੋਕੀ ਬੈਠ ਗਏ ਸੰਗਤਾਂ ਪੰਗਤਾਂ ਦੇ ਵਿੱਚ ਅਤੇ ਆਪਣੇ ਲੋਕਲ ਜਿਹੜੇ ਸ਼ਰਧਾਲੂ ਉਹਨਾਂ ਦੇ ਵਿੱਚੋਂ ਹੀ ਆਏ ਹੋਏ ਨੌਜਵਾਨ ਉਹ ਸੇਵਾ ਕਰ ਰਹੇ ਆ ਲੰਗਰ ਦੀ। ਅਤੇ ਦਾਲ, ਰੋਟੀ, ਪਾਣੀ ਵਗੈਰਾ, ਖੀਰ ਖੀਰ ਵੀ ਸੀਗੀ, ਖੀਰ ਦਾ ਇੰਤਜ਼ਾਮ ਸੀਗਾ ਅਤੇ ਇੱਦਾਂ ਦੀਆਂ ਚੀਜ਼ਾਂ। ਲਓ ਜੀ, ਪੰਡਤ ਜੀ ਨੇ ਵੀ ਚੱਕ ਚੱਕ ਲਿਆ ਕੈਮਰਾ, ਇਹ ਵੀ ਲੱਗੇ ਆ ਆਪਣੇ ਸੋਸ਼ਲ ਮੀਡੀਆ 'ਤੇ, ਮੈਨੂੰ ਲੱਗਦਾ ਰੀਲ ਪਾਉਣਗੇ ਅੱਜ। ਗੁੱਡ।
ਗਰਮੀ ਠੀਕ ਠਾਕ ਹੀ ਪੈ ਰਹੀ ਆ ਅਤੇ ਪੱਖੇ ਲੱਗੇ ਹੋਏ ਆ, ਬੱਚੇ ਖੇਲ ਰਹੇ ਆ। ਕਾਫੀ ਲੋਕ ਨਾ ਹੁਣ ਜਾਣ ਲੱਗ ਗਏ, ਪਤਾ ਨਹੀਂ ਤਾਂ ਹੁਣ ਲੰਗਰ ਹਾਲ 'ਚ ਨੂੰ ਪਿੱਛੇ ਚੱਲ ਗਏ ਆ, ਕਿਉਂਕਿ ਇਹ ਪਹਿਲਾਂ ਇੱਕਦਮ ਕਾਫੀ ਸਾਰਾ ਰਸ਼ ਸੀਗਾ। ਹੁਣ ਮੈਨੂੰ ਲੱਗਦਾ ਲੋਕੀ ਜਾਂ ਤਾਂ ਲੰਗਰ ਛਕਣ ਲੱਗ ਗਏ ਪਿਛਲੇ ਪਾਸੇ ਜਾਂ ਫਿਰ ਕੁਛ ਲੋਕ ਜਾਣ ਲੱਗ ਗਏ ਕਿ ਟਾਈਮ ਹੋ ਗਿਆ ਅਤੇ ਜਿਨ੍ਹਾਂ ਨੇ ਫਿਰ ਕੰਮ 'ਤੇ ਜਾਣਾ ਹੁੰਦਾ ਰਾਤ ਨੂੰ, ਕਿਉਂਕਿ ਇਸ ਏਰੀਏ ਦੇ ਵਿੱਚ ਫਾਰਮਾਂ 'ਚ ਕੰਮ ਕਰਨ ਵਾਲੇ ਵੀ ਬਹੁਤ ਸਾਰੇ ਲੋਕ ਆ। ਜਿਹੜੇ ਫਾਰਮ ਵਾਲੇ ਆ ਨਾ, ਉਹਨਾਂ ਨੂੰ ਫਿਰ ਰਾਤ ਨੂੰ ਡੇਢ ਦੋ ਵਜੇ ਉੱਠ ਕੇ ਕੰਮ 'ਤੇ ਲੱਗਣਾ ਪੈਂਦਾ, ਫਿਰ ਇਸ ਕਰਕੇ ਉਹ ਵਿਚਾਰਿਆਂ ਨੂੰ ਫਿਰ ਜਾਣਾ ਪੈਂਦਾ ਛੇਤੀ। ਆਹ ਦੇਖੋ, ਲੋਕੀ ਨਾ ਫਿਰ ਪ੍ਰਸ਼ਾਦ ਲੈ ਕੇ ਫਿਰ ਜਿਹੜੇ ਦੂਰ ਜਾਣੇ ਵਾਲੇ ਹੁੰਦੇ ਆ, ਹਾਜ਼ਰੀ ਲਵਾ ਚੱਲੇ ਬਸ ਆਪਣੀ ਅਤੇ ਪ੍ਰਸ਼ਾਦ ਲੈ ਕੇ ਹੁਣ ਚੱਲੇ ਆ ਲੋਕੀ।
ਪੰਡਿਤ ਜੀ ਨੇ ਮ- ਆਹ ਦੇਖੋ ਮਟਕੀ ਬਣਾ ਕੇ ਲਾਈ ਹੋਈ ਆ ਉੱਪਰ, ਯਾਨੀ ਉਸ ਤਰ੍ਹਾਂ ਦਾ ਇੰਤਜ਼ਾਮ ਕਰਿਆ ਵਾ ਤੇ ਹੁਣ ਭੰਨਣ ਲੱਗਿਆ। ਭੰਨ ਦੋ ਪੰਡਿਤ ਜੀ, ਭੰਨ ਦੋ। ਓ ਲਓ ਜੀ, ਮਟਕੀ ਭੰਨਤੀ ਆ ਪੰਡਿਤ ਜੀ ਨੇ ਤੇ ਵਿੱਚ ਮੈਨੂੰ ਲੱਗਦਾ ਟੌਫੀਆਂ, ਚਾਕਲੇਟਾਂ ਸ਼ਾਇਦ। ਬੱਚੇ ਬੁੜੇ ਸਭ ਲੱਗ ਗਏ ਵਿਚਾਰੇ ਚੁਗਣ, ਕਿਉਂਕਿ ਮਟਕੀ ਸੀਗੇ ਉੱਪਰ। ਵਾਹ, ਇਹ ਵੀ ਵਧੀਆ ਇੰਤਜ਼ਾਮ ਕਰਿਆ ਵਾ। ਪੂਰੇ ਕਾਰਜ ਵਿਹਾਰ ਕਰੇ ਵੇ ਆ ਆਪਣੇ, ਜੋ Janam Ashtami ਨੂੰ ਆਪਣੇ ਇੰਡੀਆ 'ਚ ਕਰਦੇ ਹੁੰਦੇ ਆ, ਉਸੇ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰੀ ਗਈ ਹੈ। ਵਧੀਆ ਵਧੀਆ ਗੱਲ ਆ ਜੀ, ਬੱਚੇ ਵੀ ਖੁਸ਼, ਬਜ਼ੁਰਗ ਵੀ ਖੁਸ਼, ਸਭ ਲੋਕ ਖੁਸ਼। ਗੁੱਡ। ਸੋ ਪ੍ਰੋਗਰਾਮ ਦੀ ਹੁਣ ਸਮਾਪਤੀ ਹੋ ਚੁੱਕੀ ਆ ਤੇ ਲੋਕੀ ਪ੍ਰਸ਼ਾਦ ਲੈ ਰਹੇ ਆ ਤੇ ਲੈ ਕੇ ਹੁਣ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਆ। ਤੇ ਅੱਜ ਦਾ ਪ੍ਰੋਗਰਾਮ ਬੜਾ ਵਧੀਆ ਸੀਗਾ। Janam Ashtami ਦੀਆਂ ਸਭ ਨੂੰ ਲੱਖ ਲੱਖ ਵਧਾਈ ਹੋਵੇ।
ਤੇ ਅੱਜ ਦਾ ਬਲੌਗ ਇੱਥੇ ਕਰਦੇ ਹਾਂ ਸਮਾਪਤ। ਅੱਜ ਆਪਾਂ ਗਏ ਗੁਰਦੁਆਰਾ ਸਾਹਿਬ, ਮੰਦਿਰ ਤੇ ਫਿਰ ਝੀਲ ਤੇ। ਸੋ ਅਗਰ ਤੁਹਾਨੂੰ ਮੇਰਾ ਬਲੌਗ ਪਸੰਦ ਆਇਆ ਹੋਵੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ please. Thank you so much. ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੇਂ ਬਲੌਗ 'ਚ, ਨਵੇਂ ਦਿਨ ਤੇ ਨਵੀਂ ਜਗ੍ਹਾ। ਧੰਨਵਾਦ, ਬਾਏ ਬਾਏ।